ਇਹਦਾ ਜਿਹੜਾ ਈ ਰਕਸ਼ਾ ਖੋਇਆ ਗਿਆ ਸੀ ਨਾਲ ਮੋਬਾਈਲ ਵੀ ਇਹਦਾ ਸਨੇਚ ਹੋਇਆ ਸੀ ਉਹਦੇ ਵਿੱਚ ਦੋ ਦੋਸ਼ੀਆਂ ਨੂੰ ਅਸੀਂ ਪਹਿਲਾਂ ਹੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਈ ਰਕਸ਼ਾ ਤੇ ਮੋਬਾਈਲ ਬਰਾਮਦ ਕਰ ਲਿਆ ਸੀ। ਦੋਸ਼ੀ ਸੀ ਸੰਦੀਪ ਸਿੰਘ ਨਿੱਕਾ ਪੁੱਤਰ ਨਸੀਬ ਨਸੀਬ ਚੰਦ ਵਾਸੀ ਖਾਪੜ ਖੇੜੀ ਥਾਣਾ ਕਹਿੰਡਾ ਜਿਹੜਾ ਇਹ ਇਹਨੂੰ ਹੀ ਅਸੀਂ ਕੱਲ ਜਿਹੜਾ ਸ਼ਾਮਾਂ ਨੂੰ ਨਰੈਣਗੜ੍ਹ ਤੋਂ ਸਾਡੇ ਇਸੇ ਚਰਨ ਸਿੰਘ ਸਾਡੀ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ। ਕੱਲ ਇਹ 5 11 23 ਨੂੰ ਇਹਦਾ ਮੋਬਾਈਲ ਫੋਨ ਜਿਹੜਾ ਜ਼ਬਰਦਸਤੀ ਦੋ ਜਣਿਆਂ ਨੇ ਸਨੇਚ ਕਰ ਲਿਆ ਸੀ ਕਬ ਦੇ ਵਿੱਚੋਂ ਖੋਜ ਹੁਦਾ ਮੋਬਾਈਲ ਬਰਾਮਦ ਕਰ ਲਿਆ ਤੇ ਇਹਨੂੰ ਵੀ ਅਸੀਂ ਕੱਲ ਸ਼ਾਮੀ ਗ੍ਰਿਫਤਾਰ ਕੀਤਾ ਤੇ ਇਹਦੇ ਨਾਲ ਦਾ ਜਿਹੜਾ ਸਾਥੀ ਆ ਉਹ ਇਸ ਵੇਲੇ ਮਤਲਬ ਸੈਂਟਰ ਜੇਲ੍ਹ ਚ ਬੰਦ ਆ ਹਾਂਜੀ ਸਰ ਜਿਹੜੇ ਅੱਜ ਫੜੇ ਨੇ ਜਿਹੜੇ ਨੌਜਵਾਨ ਨੇ ਕਿਹੜੇ ਕੇਸ ਇਹ ਜੀ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਪੁੱਲਰ ਆਈਪੀਐਸ ਏਡੀਸੀਪੀ ਸ਼੍ਰੀ ਪ੍ਰਭਜੋਤ ਸਿੰਘ ਜੀ ਵਰਕ ਏਸੀਪੀ ਸੁਖਪਾਲ ਸਿੰਘ ਜੀ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮੰਗਰਲੇ ਸਮੇਂ ਤੋਂ ਜਿਹੜੇ ਲੁੱਟਖੋ ਕਰਨ ਵਾਲੇ ਡਰੱਗ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਆ ਮੈਂ ਅਸੀਂ ਜੰਗੀ ਪੱਧਰ ਪੱਧਰ ਤੇ ਵਿੱਢੀ ਹੋਈ ਹੈ ਜਿਹਦੇ ਸਾਨੂੰ ਕਾਫੀ ਚੰਗੇ ਨਤੀਜੇ ਪਹਿਲਾਂ ਹੀ ਅਸਲ ਹੋਏ ਆ ਹੁਣ ਵੀ ਇਸ ਦੇ ਤਹਿਤ ਜਿਹੜਾ ਕਿ ਮਦਈ ਸੀ ਟੋਨੀ ਪੁੱਤਰ ਜੈਮਲ ਸਿੰਘ ਵਾਸੀ ਪਿੰਡ ਤੱਤਲ ਥਾਣਾ ਕ੍ਰਿੰਦਾ ਇਹਨੇ 19124 ਨੂੰ ਦਰਜ ਕਰਵਾਏ ਗਏ ਮੁਕੱਦਮਾ ਨੰਬਰ 1119124 ਇਹਦਾ ਜਿਹੜਾ ਈ ਰਕਸ਼ਾ ਖੋਇਆ ਗਿਆ ਸੀ ਨਾਲ ਮੋਬਾਈਲ ਵੀ ਇਹਦਾ ਸਨੇਚ ਹੋਇਆ ਸੀ ਉਹਦੇ ਵਿੱਚ ਦੋ ਦੋਸ਼ੀਆਂ ਨੂੰ ਅਸੀਂ ਪਹਿਲਾਂ ਹੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਈ ਰਕਸ਼ਾ ਤੇ ਮੋਬਾਈਲ ਬਰਾਮਦ ਕਰ ਲਿਆ ਸੀ ਉਸ ਵਿੱਚ ਜਿਹੜਾ ਲੜਿੰਦਾ ਦੋਸ਼ੀ ਸੀ ਸੰਦੀਪ ਸਿੰਘ ਨਿੱਕਾ ਪੁੱਤਰ ਨਸੀਬ ਨਸੀਬ ਚੰਦ ਵਾਸੀ ਖਾਪੜ ਖੇੜੀ ਥਾਣਾ ਘਰਿੰਡਾ ਜਿਹੜਾ ਇਹ ਇਹਨੂੰ ਵੀ ਅਸੀਂ ਕੱਲ ਜਿਹੜਾ ਸ਼ਾਮਾਂ ਨੂੰ ਨਰੈਣਗੜ੍ਹ ਤੋਂ ਸਾਡੇ ਐਸੇ ਚਰਨ ਸਿੰਘ ਸਾਡੀ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਸ ਤੋਂ ਇਲਾਵਾ ਦੂਸਰਾ ਮਕਦਮਾ ਸਾਡਾ ਜਿਹੜਾ ਅਸੀਂ ਮਤੇਈ ਤਰਨ ਚਾਵਲਾ ਪੁੱਤਰ ਬਲਦੇਵ ਰਾਜ ਜੀ ਵਾਸੀ ਸੂਰਤਾ ਸਿੰਘ ਨਿਰਮਲਾ ਕਰੋਣੀ ਨਰੈਣਗੜ ਇਹ 5 11 23 ਨੂੰ ਇਹਦਾ ਮੋਬਾਈਲ ਫੋਨ ਜਿਹੜਾ ਜ਼ਬਰਦਸਤੀ ਦੋ ਜਣਿਆਂ ਨੇ ਸਨੇਚ ਕਰ ਲਿਆ ਸੀ ਤੇ ਇਹਦੇ ਚ ਅਸੀਂ ਮਕਦਮਾ ਨੰਬਰ 241 5 11 23 ਜੁਰਮ 379 ਬੀ ਥਾਣਾ ਛਾਟਾ ਵਿਖੇ ਦਰਜ ਕਰ ਲਿਆ ਸੀ ਤੇ ਸਾਈਬਰ ਕ੍ਰਾਈਮ ਦੀ ਮਦਦ ਦੇ ਨਾਲ ਇਹਦੇ ਵਿੱਚ ਵੀ ਜਿਹੜਾ ਦੋਸ਼ੀ ਸੀ ਦਰਨੇਸ਼ ਕੁਮਾਰ ਪੁੱਤਰ ਤਰਲੋਕਨਾਥ ਵਾਸੀ ਡਾਕਟਰ ਹੇਤਰਾਮ ਕਲੋਨੀ ਨਰਹੰਗੜ ਜਿਹੜਾ ਕਿ ਇਹਦੇ ਕਬਜ਼ੇ ਵਿੱਚੋਂ ਖੋਸ਼ ਉਦਾ ਮੋਬਾਈਲ ਬਰਾਮਦ ਕਰ ਲਿਆ ਤੇ ਇਹਨੂੰ ਵੀ ਅਸੀਂ ਕੱਲ ਸ਼ਾਮੀ ਗ੍ਰਿਫਤਾਰ ਕੀਤਾ ਤੇ ਇਹਦੇ ਨਾਲ ਦਾ ਜਿਹੜਾ ਸਾਥੀ ਆ ਉਹ ਇਸ ਵੇਲੇ ਮਤਲਬ ਸੈਂਟਰ ਜੇਲ੍ਹ ਚ ਬੰਦ ਆ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰਤੇ ਲਿਆ ਕੇ ਇਸ ਮੁਕਤਮੇ ਚ ਗ੍ਰਿਫਤਾਰ ਕਰਾਂਗੇ ਸਰ ਨਸ਼ੇ ਦੇ ਵੀ ਆਦੀ ਨੇ ਜੀ ਇਹ ਡਰੱਗ ਕਰਦੇ ਆ ਇਹਦੇ ਸਬੰਧੀ ਵੀ ਅਸੀਂ ਵੇਖ ਰਹੇ ਆ ਜਿੱਥੋਂ ਇਹ ਨਸ਼ਾ ਲੈਂਦੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜੀ ਬੰਦੀ ਟੁਕਵੀਂ ਕਾਰਵਾਈ ਆ ਉਹ ਅਮਲ ਵਿੱਚ ਲਿਆਵਾਂਗੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਜਿਹੜੀਆਂ ਉਹਨਾਂ ਨੇ ਹੋਰ ਵੀ ਸ਼ਹਿਰ ਚ ਵਾਰਦਾਤਾਂ ਕੀਤੀਆਂ ਤੇ ਉਹਨਾਂ ਦਾ ਵੀ ਖਿਲਾਸਾ ਕਰਾਂਗੇ ਸ੍ਰੀ ਕੀ ਵਜਾ ਕੀ ਹੈ ਕਿ ਇਹਨਾਂ ਉੱਤੇ ਇਹਨੇ ਮੁਕਦਮੇ ਵੀ ਦਰਦ ਹੁੰਦੇ ਨੇ ਜੇਲੇ ਵੀ ਜਾਂਦੇ ਨੇ ਪਰ ਫਿਰ ਵੀ ਬਾਹਰ ਆਣ ਕੇ ਫੇਰ ਨੇ ਇਹ ਉਸੇ ਲਾਈਨ ਦੇ ਵਿੱਚ ਦੁਬਾਰਾ ਆ ਜਾਂਦੇ ਨੇ ਅਸਲ ਦੇ ਵਿੱਚ ਇਹ ਮਾੜੀ ਸੰਗਤ ਦੇ ਵਿੱਚ ਪਾ ਕੇ ਜਿਹੜਾ ਨਸ਼ਾ ਵਗੈਰਾ ਕਰਦੇ ਆ ਕੋ ਗੋਲੀਆਂ ਖਾਂਦਾ ਕੋ ਕੈਸੂਲ ਖਾਂਦਾ ਕੋਈ ਹੋਰ ਕਿਸਮ ਦਾ ਨਸ਼ਾ ਹੀ ਜਿਹੜਾ ਜਿੰਨਾ ਚਿਰੇ ਛੱਡਦੇ ਨਹੀਂਗੇ ਉਹਨਾਂ ਚਿਰੇ ਵਾਰਦਾਤਾ ਕਰਨੋਂ ਨਹੀਂ ਛੱਡਦੇ ਬਟ ਇਹਨਾਂ ਨੂੰ ਅਸੀਂ ਤਾਂ ਇਹੋ ਹੀ ਕਵਾਂਗੇ ਵੀ ਜਿਹੜਾ ਡਰਕਲੇਰੇ ਇਹ ਬੱਚੇ ਇਹਨਾਂ ਨੂੰ ਬਚਣਾ ਚਾਹੀਦਾ ਚੰਗੀ ਸੰਗਤ ਦੇ ਵਿੱਚ ਪੈਣਾ ਚਾਹੀਦਾ ਵਾ ਗੇਮਾਂ ਵੱਲੇ ਇਹਨਾਂ ਦੀ ਰੁਚੀ ਚਾਹੀਦੀ ਜਦੋਂ ਇਹ ਬਾਰ ਬਾਰ ਜੁਰਮ ਕਰਦੇ ਆ ਅਫਰਾਦੀ ਹੋ ਜਾਂਦੇ ਆ